ਮਹਾਨ ਸ਼ਾਇਰੋ ਤੇ ਰੱਬ ਵਰਗੇ ਸਰੋਤਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Manjit Kaur ਗਿੱਲ janda ਆਪਣੀ ਅੱਜ ਦੀ ਰਚਨਾ ਆਵਤ ਲੈ ਕੇ ਹਾਜ਼ਰ ਹਾਂ ਜੀ। ਕਣਕਾਂ ਜਦ ਪੱਕਦੀਆਂ ਤੇ ਆਵਤ ਤੇ ਜਾਂਦੇ ਸੀ। ਸਭ ਤੋਂ ਪਹਿਲਾਂ ਮਿਹਨਤ ਦੇ ਨਾਲ ਪਿੜ ਬਣਾਉਂਦੇ ਸੀ। ਬੈਲਾਂ ਦੇ ਗੱਡੇ ਨੂੰ ਸ਼ਿੰਗਾਰ ਕੇ ਉੱਤੇ ਬਹਿ ਕੇ ਜਾਂਦੇ ਸੀ। ਮਾਸੀ ਤੇ ਭੂਆ ਦੇ ਪਿੰਡ ਜਾ ਕੇ ਆਵਤ ਖਾਂਦੇ ਸੀ। ਤੜਕੇ ਤੜਕੇ ਖੇਤ ਵਿੱਚ ਜਾ ਕੇ ਸੱਥਰ ਸੁੱਕਣੇ ਪਾ ਦਿੰਦੇ ਸੀ। ਪਿਛਲੇ ਦਿਨ ਦੇ ਸੁੱਕੇ ਸੱਥਰ ਫਲਿਆਂ ਲਈ ਵਿਛਾਉਂਦੇ ਸੀ। ਫਲਿਆਂ ਮੂਹਰੇ ਬਲਦ ਜੋੜ ਕੇ ਗੋਲਾਈ ਵਿੱਚ ਘੁਮਾਉਂਦੇ ਸੀ। ਚਾਅ ਨਾਲ ਝੂਟੇ ਲੈਣ ਲਈ ਬੱਚੇ ਪਿੜਾਂ ਵਿੱਚ ਦੌੜੇ ਆਉਂਦੇ ਸੀ। ਬੇਬੇ, ਭੂਆ ਤੇ ਚਾਚੀ ਪਿੱਛੇ ਭੱਤਾ ਲੈ ਕੇ ਆਉਂਦੇ ਸੀ। ਕੂਜ਼ੇ ਵਿੱਚ ਲੱਸੀ ਪਾ ਕੇ ਟੋਕਰੀ ਵਿੱਚ ਸਬਜ਼ੀ, ਰੋਟੀ, ਦਹੀਂ, ਅਚਾਰ ਤੇ ਘਿਓ ਮਿੱਠਾ ਲਿਆਉਂਦੇ ਸੀ। ਪੀਲੇ ਚਾਵਲ, ਦੇਸੀ ਘਿਓ ਵਾਲੀ ਰਸਮਈ ਖੀਰ ਦਾਦੀ ਜੀ ਬੜੀ ਸੁਆਦੀ ਬਣਾਉਂਦੇ ਸੀ। ਖਾ ਕੇ ਬੱਚੇ, ਬੁੱਢੇ ਤੇ ਜਵਾਨ ਸਾਰੇ ਹੀ ਖੁਸ਼ੀ ਮਨਾਉਂਦੇ ਸੀ। ਬਾਲਟੀ ਘਰੋਂ ਪਾਣੀ ਦੀ ਭਰ ਕੇ ਲਿਆਉਣੀ, ਹੋਰ ਪਾਣੀ ਲਈ ਖੂਹ ਗੜਾਉਂਦੇ ਸੀ। ਸ਼ਾਹ ਵੇਲੇ ਤੋਂ ਬਾਅਦ ਦੁਪਹਿਰਾ, ਫਿਰ ਰਾਤ ਦੀ ਰੋਟੀ ਪਹੁੰਚਾਉਂਦੇ ਸੀ। ਉੱਥੇ ਖਾਣਾ ਪੀਣਾ, ਨਹਾਉਣਾ ਧੋਣਾ ਤੇ ਉੱਥੇ ਹੀ ਸੌਂਦੇ ਸੀ। ਪਿਆਰ ਤੇ ਖੁਸ਼ੀ ਦੇ ਨਾਲ ਇਹ ਸਮਾਂ ਖੁਸ਼ੀ-ਖੁਸ਼ੀ ਬਿਤਾਉਂਦੇ ਸੀ। ਦੱਬ ਕੇ ਸੀ ਮਿਹਨਤ ਕਰਦੇ, ਸਾਰੇ ਖੁਸ਼ ਹੁੰਦੇ, ਨਾਲੇ ਮੁਸਕਰਾਉਂਦੇ ਸੀ। ਇਸ ਕੰਮ ਨੂੰ ਘਰ ਦੇ ਤੇ ਬਾਹਰ ਵਾਲੇ ਸਾਰੇ ਹੀ ਸਲਾਹੁੰਦੇ ਸੀ। ਫਿਰ ਉਡਾਵੇ ਲੱਭਣੇ, ਉਹਨਾਂ ਨੇ ਛੱਜਾਂ ਨਾਲ ਉਡਾ ਕੇ ਤੂੜੀ ਤੇ ਦਾਣੇ ਅਲੱਗ-ਅਲੱਗ ਕਰਾਉਂਦੇ ਸੀ। ਦਾਣਿਆਂ ਦੇ ਬੋਹਲ ਨੂੰ ਬੋਰੀਆਂ ਵਿੱਚ ਭਰ ਕੇ ਘਰੇ ਪਹੁੰਚਾਉਂਦੇ ਸੀ। ਬਰਾਂਡੇ ਵਿੱਚ ਦਾਣੇ ਢੇਰੀ ਕਰਨੇ, ਮੀਂਹ ਪਾਣੀ ਤੋਂ ਬਚਾਉਂਦੇ ਸੀ। ਪਹਿਲਾਂ ਥੋੜ੍ਹੇ-ਥੋੜ੍ਹੇ ਕਰਕੇ ਸੁਕਾਉਣੇ, ਫਿਰ ਠੰਡੇ ਕਰਕੇ ਡਰੰਮ ਵਿੱਚ ਪਾਉਂਦੇ ਸੀ। ਪਸ਼ੂਆਂ ਦੇ ਪੱਠਿਆਂ ਲਈ ਤੂੜੀ ਦੇ ਵੱਡੇ-ਵੱਡੇ ਕੁੱਪ ਬਣਾਉਂਦੇ ਸੀ। ਕੁੱਪਾਂ ਲਈ ਬੇੜਾਂ ਨੂੰ ਵੱਟਾ ਚੜ੍ਹਾਉਣ ਦਾ ਕੰਮ ਬੱਚੇ ਹੀ ਕਰਾਉਂਦੇ ਸੀ।
ਦਿਲ ਸੀ ਦਰਿਆ ਸਭ ਦੇ, ਰਤਾ ਨਾ ਘਬਰਾਉਂਦੇ ਸੀ। ਠਰੰਮੇ ਦੇ ਨਾਲ ਸਾਰਾ ਕੰਮ ਜ਼ਿੰਮੇਵਾਰੀ ਨਾਲ ਨਿਭਾਉਂਦੇ ਸੀ। ਗਿੱਲ ਜੰਡਾ ਆਖੇ, ਰਿਸ਼ਤਿਆਂ ਦੀਆਂ ਜੜ੍ਹਾਂ 'ਚ ਖੂਨ ਜਿਗਰ ਦਾ ਪਾਉਂਦੇ ਸੀ। ਆਪਣੇ ਘਰ ਦੇ ਸਾਰੇ ਜੀਆਂ ਨੂੰ ਦੂਜਿਆਂ ਦੀ ਮਦਦ ਕਰਨਾ ਸਿਖਾਉਂਦੇ ਸੀ। ਗਿੱਲ ਜੰਡਾ ਆਖੇ, ਰਿਸ਼ਤਿਆਂ ਦੀਆਂ ਜੜ੍ਹਾਂ 'ਚ ਖੂਨ ਜਿਗਰ ਦਾ ਪਾਉਂਦੇ ਸੀ। ਆਪਣੇ ਘਰ ਦੇ ਸਾਰੇ ਜੀਆਂ ਨੂੰ ਦੂਜਿਆਂ ਦੀ ਮਦਦ ਕਰਨਾ ਸਿਖਾਉਂਦੇ ਸੀ। ਬਹੁਤ ਬਹੁਤ ਧੰਨਵਾਦ ਜੀ।